ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਘਰ ਵਿੱਚ ਗਰੀਬੀ ਆ ਜਾਂਦੀ ਆ, ਪਰੇਸ਼ਾਨੀ ਆ ਜਾਂਦੀ ਆ, ਇਹਦੀਆਂ ਕੁਝ ਵਜ੍ਹਾ ਹੁੰਦੀਆਂ ਆ। ਉਹਨਾਂ ਵਜ੍ਹਾ ਨੂੰ ਅੱਜ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਗੱਲਾਂ ਅਸੀਂ ਆਪਣੇ ਘਰ 'ਚ ਜਾਂ ਕਿਹੜੇ-ਕਿਹੜੇ ਕੰਮ ਅਸੀਂ ਨਾ ਕਰੀਏ ਤਾਂ ਕਿ ਸਾਡੇ ਘਰ 'ਚ ਗਰੀਬੀ ਨਾ ਆਵੇ, ਸਾਡੇ ਘਰ 'ਚ ਵੀ ਬਰਕਤਾਂ ਆ ਜਾਣ। ਆਪ ਜੀ ਸਾਰੇ ਹੀ ਆਪਣੇ ਘਰਾਂ ਵਿੱਚ ਪੈਸੇ ਕਮਾ ਕੇ ਲਿਆਉਂਦੇ ਹੋ, ਚਾਹੇ ਕਿਸੇ ਜ਼ਿਆਦਾ ਤਨਖਾਹ ਆ, ਕਿਸੇ ਥੋੜ੍ਹੀ ਤਨਖਾਹ ਆ, ਕੋਈ 20,000 ਕਮਾਉਂਦਾ, ਕੋਈ ਲੱਖ ਕਮਾਉਂਦਾ ਆ, ਪਰ ਜਿੰਨੇ ਲਿਆਉਂਦਾ ਉਹਦੇ ਸਾਰੇ ਹੀ ਖਰਚ ਹੋ ਜਾਂਦੇ ਆ, ਉਹਨੂੰ ਬਚਦਾ ਕੁਛ ਨਹੀਂ ਹੈਗਾ। ਜੇ ਕੋਈ ਹੋਰ ਖਰਚਾ ਆ ਕੇ ਪੈ ਜਾਂਦਾ ਆ ਤਾਂ ਉਹਦੇ ਵਾਸਤੇ ਫਿਰ ਸਾਨੂੰ ਇੱਧਰੋਂ ਉੱਧਰੋਂ ਫੜਨੇ ਪੈਂਦੇ ਆ ਅਤੇ ਫਿਰ ਸਾਡੇ ਘਰ 'ਚ ਗਰੀਬੀ ਆ ਜਾਂਦੀ ਹੈਗੀ ਆ। ਅਤੇ ਉਹਦੇ ਵਾਸਤੇ ਅਸੀਂ ਕਿਹੜੀਆਂ ਕਿਹੜੀਆਂ ਆ ਗੱਲਾਂ ਜਿਹੜੀਆਂ ਅਸੀਂ ਕਰੀਏ ਜਾਂ ਨਾ ਕਰੀਏ ਤਾਂ ਕਿ ਸਾਡੇ ਘਰ 'ਚ ਪੈਸਾ ਜੁੜਨ ਲੱਗ ਜਾਵੇ ਅਤੇ ਸਾਡੇ ਘਰ 'ਚੋਂ ਗਰੀਬੀ ਜਿਹੜੀ ਆ ਖਤਮ ਹੋ ਜਾਵੇ। ਐਸੇ ਆਪ ਜੀ ਨਾ ਵੀਡੀਓ ਜ਼ਰੂਰ ਪੂਰਾ ਦੇਖਣਾ ਤਾਂ ਕਿ ਆਪ ਜੀ ਨੂੰ ਜਾਣਕਾਰੀ ਮਿਲ ਸਕੇ। ਜੇ ਆਪ ਜੀ ਨੇ ਵਿੱਚੋਂ ਕੱਟ ਕੱਟ ਕੇ ਦੇਖੀ ਤੇ ਆਪ ਜੀ ਨੂੰ ਕੋਈ ਗੱਲ ਸਮਝ ਨਹੀਂ ਆਉਣੀ ਹੈਗੀ। ਇਸ ਵਾਸਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਕਦੀ ਵੀ ਟੁੱਟੀ ਹੋਈ ਕੰਘੀ ਨਾਲ ਕੰਘੀ ਨਾ ਕਰੋ। ਆਪਾਂ ਕੰਘੀ ਕਰਦੇ ਹੈਗੇ ਆ, ਉਹਦੇ ਵਿੱਚੋਂ ਦੰਦੇ ਜੇ ਟੁੱਟ ਜਾਂਦੇ ਆ ਤੇ ਆਪਾਂ ਉੱਦਾਂ ਹੀ ਫਿਰ ਉਹਨਾਂ ਕੰਘੀ ਕਰੀ ਜਾਂਦੇ ਹੁੰਦੇ ਆ, ਤੇ ਉਹ ਕੰਘੀ ਨਾ ਕਰਿਆ ਕਰੋ। ਇੱਕ ਜਿਹੜਾ ਸ਼ੀਸ਼ਾ ਘਰ 'ਚ ਟੁੱਟ ਜਾਏ, ਉਹਨੂੰ ਆਪਾਂ ਉਹਦੇ 'ਚ ਖੜ੍ਹੇ ਹੋ ਕੇ ਕੰਘੀ ਕਰ ਲੈਂਦੇ ਹੈਗੇ ਆ, ਤੇ ਉਹ ਸ਼ੀਸ਼ਾ ਵੀ ਆਪਣੇ ਘਰੋਂ ਹਟਾ ਦੇਵੋ ਤੇ ਕੰਘੀ ਵੀ ਹਟਾ ਦਿਓ, ਕਿਉਂਕਿ ਇਹ ਕੰਘੀ ਔਰ ਸ਼ੀਸ਼ਾ ਜਿਹੜੇ ਹੈਗੇ ਆ, ਇਹਨਾਂ ਵੀ ਘਰ 'ਚ ਗਰੀਬੀ ਆ ਜਾਂਦੀ ਹੈਗੀ ਆ। ਟੁੱਟੇ ਹੋਏ ਭਾਂਡੇ ਜਿਹੜੇ ਆ, ਜਿਵੇਂ ਕਿ ਗਲਾਸ ਉੱਤੋਂ ਕਰੈਕ ਹੋ ਜਾਂਦਾ, ਕੋਈ ਕਟੋਰੀ ਹੋ ਜਾਂਦੀ ਆ ਜਾਂ ਕੋਈ ਪਤੀਲਾ ਕਰੈਕ ਹੋ ਜਾਂਦਾ ਉੱਤੋਂ, ਤਾਂ ਆਪਾਂ ਉਹਨੂੰ ਉੱਦਾਂ ਹੀ ਯੂਜ਼ ਕਰਦੇ ਰਹਿੰਦੇ ਹਾਂ ਕਿ ਚੱਲ ਇਹਨੂੰ ਫਿਰ ਯੂਜ਼ ਕਰ ਬਦਲਾ ਲਵਾਂਗੇ, ਇਹਨੂੰ ਫਿਰ ਇਹਨੂੰ ਬਾਜ਼ਾਰੋਂ ਨਵਾਂ ਲੈ ਆਵਾਂਗੇ। ਅਤੇ ਉਹ ਇੱਦਾਂ ਦਾ ਆਲਸ ਨਾ ਕਰਿਆ ਕਰੋ ਮੇਰੀਆਂ ਭੈਣੋ, ਮੇਰੀਆਂ ਬੀਬੀਓ, ਉਹਨਾਂ ਭਾਂਡਿਆਂ ਨੂੰ ਉਸੇ ਟਾਈਮ ਹਟਾ ਦਿਆ ਕਰੋ। ਇਹ ਟੁੱਟੇ ਹੋਏ ਭਾਂਡੇ ਵੀ ਘਰ 'ਚ ਗਰੀਬੀ ਦੀ ਨਿਸ਼ਾਨੀ ਹੈਗੀ ਆ, ਇਹਨਾਂ ਵੀ ਗਰੀਬੀ ਆ ਜਾਂਦੀ ਹੈਗੀ ਆ। ਇੱਕ ਆਪਣੇ ਘਰ 'ਚ ਸਫਾਈ ਜ਼ਰੂਰ ਰੱਖੋ। ਕੋਈ ਵੀ ਕਚਰਾ ਕੁਚਰਾ ਇੱਧਰ ਉੱਧਰ ਨਾ ਪਿਆ ਰਵੇ, ਕੂੜਾ ਕਰਕਟ ਇੱਧਰ ਉੱਧਰ ਨਾ ਫੈਲਿਆ ਪਿਆ ਹੋਵੇ। ਘਰ ਦੀ ਹਰ ਚੰਗੀ ਤਰ੍ਹਾਂ ਸਫਾਈ ਹੋਣੀ ਚਾਹੀਦੀ ਆ। ਜਿੱਥੇ ਸਫਾਈ ਹੁੰਦੀ ਆ, ਉੱਥੇ ਹੀ ਤੁਹਾਨੂੰ ਪਤਾ ਵਾਹਿਗੁਰੂ ਜੀ ਦਾ ਵਾਸ ਹੁੰਦਾ ਹੈਗਾ ਆ। ਹੁਣ ਆਪਾਂ ਕੰਮ ਵਾਲੀਆਂ ਲਾਈਆਂ ਹੋਈਆਂ, ਉਹ ਸਵੇਰੇ ਆਉਂਦੀਆਂ, ਇੱਕ ਵਾਰ ਝਾੜੂ ਲਗਾ ਜਾਂਦੀਆਂ ਜਾਂ ਪੋਚਾ ਲਗਾ ਗਈਆਂ, ਫਿਰ ਸਾਰਾ ਦਿਨ ਆਪਾਂ ਧਿਆਨ ਹੀ ਨਹੀਂ ਦਿੰਦੇ ਹੈਗੇ। ਨਹੀਂ ਬੀਬੀਓ ਭੈਣੋ, ਜੇ ਬੱਚੇ ਕੂੜਾ ਕਰਕਟ ਫੈਲਾ ਦਿੰਦੇ ਹੈਗੇ ਆ, ਕਾਗਜ਼ ਕੂਗਜ਼ ਹੋਮਵਰਕ ਕਰਦੇ ਹੋਏ ਕਿੰਨਾ ਘਰ 'ਚ ਕੂੜਾ ਕਾੜਾ ਸੁੱਟ ਦਿੰਦੇ ਹੈਗੇ ਆ ਜਾਂ ਖਾ ਕੇ ਰੈਪਰ ਸੁੱਟ ਦਿੰਦੇ ਹੈਗੇ ਆ, ਅਤੇ ਉਹਨਾਂ ਨੂੰ ਇੱਕ ਵਾਰ ਝਾੜੂ ਜ਼ਰੂਰ ਲਗਾ ਦਿਆ ਕਰੋ, ਘਰ ਦੀ ਸਫਾਈ ਜ਼ਰੂਰ ਇੱਕ ਵਾਰ ਕਰ ਲਿਆ ਕਰੋ, ਨਹੀਂ ਤਾਂ ਕੰਮ ਵਾਲੀ ਕੋਈ ਇੱਕ ਵਾਰ ਦੁਬਾਰਾ ਫੇਰ ਕਰਾ ਲਿਆ ਕਰੋ। ਕਿਉਂਕਿ ਜਦੋਂ ਘਰ 'ਚ ਜਦੋਂ ਗੰਦਗੀ ਪੈਂਦੀ ਆ ਅਤੇ ਤਦ ਵੀ ਗਰੀਬੀ ਆ ਜਾਂਦੀ ਆ, ਕਿਉਂਕਿ ਸਾਡੇ ਮਹਾਰਾਜ ਨੂੰ, ਸਾਡੇ ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਨੂੰ ਸਫਾਈ ਬਹੁਤ ਪਸੰਦ ਹੈਗੀ ਆ। ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਫਾਈ ਵੱਲ ਧਿਆਨ ਦਿੰਦੇ ਹਾਂ। ਇਸ ਵਾਸਤੇ ਘਰ ਦੀ ਸਫਾਈ ਜਿਹੜੀ ਆ ਉਹ ਬਹੁਤ ਜ਼ਰੂਰੀ ਹੈਗੀ ਆ।
ਇੱਕ ਅਸੀਂ ਕਿਸੇ ਨਾਲ ਵੀ ਬਦਤਮੀਜ਼ੀ ਨਾਲ ਨਾ ਬੋਲੀਏ, ਚਾਹੇ ਸਾਡੇ ਕੋਈ ਆਸੀ ਆ, ਪੜੋਸੀ ਆ, ਚਾਹੇ ਕੋਈ ਰਿਸ਼ਤੇਦਾਰ ਹੈਗਾ ਆ, ਸਾਰਿਆਂ ਨਾਲ ਪ੍ਰੇਮ ਨਾਲ ਬੋਲੀਏ। ਕਿਸੇ ਨੂੰ ਵੀ ਅਸੀਂ ਕੌੜੇ ਸ਼ਬਦ ਨਾ ਕਹੀਏ, ਕਿਉਂਕਿ ਕੌੜਾ ਸ਼ਬਦ ਅਸੀਂ ਕਿਸੇ ਨੂੰ ਕਹਿੰਦੇ ਹਾਂ ਤਾਂ ਉਹ ਸਾਨੂੰ ਬਦਦੁਆ ਹੀ ਦਿੰਦਾ ਹੈਗਾ ਆ, ਅਤੇ ਇਹ ਨਾਲ ਵੀ ਗਰੀਬੀ ਆਉਣ ਦੇ ਚਾਂਸ ਜਿਹੜੇ ਆ ਵੱਧ ਜਾਂਦੇ ਹੈਗੇ ਆ। ਇਸ ਵਾਸਤੇ ਇਹ ਕੰਮ ਬਿਲਕੁਲ ਨਾ ਕਰਿਆ ਕਰਨ ਮੇਰੀਆਂ ਬੀਬੀਆਂ ਭੈਣਾਂ, ਕਿ ਜੇ ਕੋਈ ਘਰ ਆ ਗਿਆ ਅਤੇ ਉਹਨੂੰ ਕੋਈ ਵੀ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ ਜਾਂ ਉਹਨਾਂ ਚੰਗੀ ਤਰ੍ਹਾਂ ਵਰਤਾਵ ਨਹੀਂ ਕੀਤਾ ਜਾਂ ਉਹਦੇ ਨਾਲ ਉੱਚਾ ਨੀਵਾਂ ਬੋਲਣਾ, ਇਹ ਬਿਲਕੁਲ ਨਾ ਬੋਲਿਆ ਕਰੋ। ਜੇ ਕੋਈ ਸਾਡੇ ਘਰ ਮਹਿਮਾਨ ਆ ਜਾਂਦਾ ਆ ਜਾਂ ਸਾਡੇ ਘਰ ਦੇਖੋ ਪ੍ਰਾਹੁਣੇ ਆ ਜਾਂਦੇ ਹੈਗੇ ਆ, ਅਸੀਂ ਸੋਚਦੇ ਹਾਂ ਸਾਡੇ ਘਰ ਤਾਂ ਰੋਜ਼ ਹੀ ਤੁਰੇ ਰਹਿੰਦੇ ਹੈਗੇ ਆ, ਅਤੇ ਉਹਨਾਂ ਵਾਸਤੇ ਨਾ ਕਦੇ ਵੀ ਆਪਣੇ ਦਿਲ 'ਚ ਇਹ ਗੱਲ ਨਹੀਂ ਲਿਆਉਣੀ ਚਾਹੀਦੀ ਹੈਗੀ। ਉਹੀ ਵਸਦੇ ਘਰਾਂ 'ਚ ਹੀ ਮਹਿਮਾਨ ਆਉਂਦੇ ਆ, ਪ੍ਰਾਹੁਣੇ ਆਉਂਦੇ ਆ, ਅਤੇ ਉਹਨਾਂ ਦੀ ਚੰਗੀ ਤਰ੍ਹਾਂ ਖਾਤਰਦਾਰੀ ਜ਼ਰੂਰ ਕਰਿਆ ਕਰੋ। ਉਹਨਾਂ ਨੂੰ ਮੱਥੇ ਵੱਟ ਕਦੀ ਨਾ ਪਾਇਆ ਕਰੋ, ਪਿਆਰ ਨਾਲ ਰੱਖਿਆ ਕਰੋ। ਜਿਹੜਾ ਵੀ ਕੋਈ ਆਉਂਦਾ ਆ, ਮਹਿਮਾਨ ਆਉਂਦਾ, ਉਹ ਰੱਬ ਦਾ ਰੂਪ ਆਉਂਦਾ ਆ, ਅਤੇ ਰੱਬ ਦਾ ਰੂਪ ਸਮਝ ਕੇ ਹੀ ਸਾਨੂੰ ਉਹਦੀ ਸੇਵਾ ਕਰਨੀ ਚਾਹੀਦੀ ਹੈਗੀ ਜਥਾ ਸੰਭਵ। ਜਿੰਨੀ ਕੁ ਸਾਡੇ 'ਚ ਸ਼ਕਤੀ ਹੋਵੇ ਅਸੀਂ ਉਹਦੀ ਸੇਵਾ ਕਰੀਏ, ਕਦੇ ਵੀ ਮੱਥੇ ਵੱਟ ਨਾ ਪਾਈਏ ਕਿ ਸਾਡੇ ਘਰ ਇਹ ਕਿਉਂ ਆ ਗਏ ਹੈਗੇ ਆ। ਅਤੇ ਜੇ ਅਸੀਂ ਉਹਨਾਂ ਦੇ ਮੱਥੇ ਵੱਟ ਪਾਵਾਂਗੇ ਤਾਂ ਇਹ ਵੀ ਸਾਡੇ ਵਾਸਤੇ ਜਿਹੜਾ ਆ ਗਰੀਬੀ ਦਾ ਹੀ ਕਾਰਨ ਬਣ ਜਾਂਦਾ ਆ। ਇੱਕ ਜਦ ਸਾਡੀ ਨਾ ਜਿੰਨੀ ਕਮਾਈ ਹੋਵੇ, ਸਾਨੂੰ ਉਨੇ 'ਚ ਹੀ ਗੁਜ਼ਾਰਾ ਕਰਨਾ ਚਾਹੀਦਾ ਹੈਗਾ ਆ। ਸਮਝ ਕੇ ਉਹ 'ਚੋਂ ਬਚਾਉਣ ਦੀ ਸੋਚੀਏ ਕਿ ਅਸੀਂ ਉਹਦੇ 'ਚੋਂ ਥੋੜ੍ਹੇ ਜਿਹੇ ਬਚਾ ਲਈਏ, ਅਤੇ ਸਾਨੂੰ ਨਾ ਉਹਦੇ 'ਚ ਹੀ ਗੁਜ਼ਾਰਾ ਕਰਨਾ ਚਾਹੀਦਾ ਹੈ। ਜੇ ਅਸੀਂ ਆਪਣੀ ਆਮਦਨੀ ਤੋਂ ਵੱਧ ਜ਼ਿਆਦਾ ਖਰਚੇ ਕਰਨ ਲੱਗ ਜਾਵਾਂਗੇ ਤਾਂ ਫਿਰ ਸਾਨੂੰ ਇੱਧਰੋਂ ਉੱਧਰੋਂ ਫੜਨੇ ਪੈਣਗੇ। ਜਦੋਂ ਫੜਨੇ ਪੈਣਗੇ ਤਾਂ ਉਤਾਰਨੇ ਵੀ ਆਪ ਹੀ ਹੈਗੇ ਆ, ਅਤੇ ਜਦੋਂ ਸਾਡੇ ਕੋਲ ਮੰਗਣ ਆਏਗਾ, ਸਾਡੇ ਕੋਲ ਤਾਂ ਹੋਣੇ ਨਹੀਂ, ਫਿਰ ਸਾਨੂੰ ਬਹੁਤ ਮੁਸ਼ਕਿਲ ਹੋ ਜਾਣੀ ਆ। ਅਤੇ ਉਹ ਵੀ ਫਿਰ ਸਾਰੇ ਕਹਿਣੇ ਜੇ ਬੜੇ ਗਰੀਬ ਹੈਗੇ ਆ, ਇਹਨਾਂ ਕੋਲ ਤਾਂ ਆਪਣਾ ਹੀ ਗੁਜ਼ਾਰਾ ਨਹੀਂ ਚੱਲਦਾ ਹੈਗਾ। ਅਤੇ ਬੀਬੀਓ, ਮੇਰੀ ਭੈਣੋ, ਮੇਰੀ ਬੇਟੀਓ, ਇਹ ਕੰਮ ਬਿਲਕੁਲ ਨਾ ਕਰਿਆ ਕਰੋ। ਜਿੰਨੀ ਤਨਖਾਹ ਆ ਉਹਦੇ 'ਚ ਹੀ ਗੁਜ਼ਾਰਾ ਕਰੋ, ਜਾਂ ਜਿੰਨੀ ਸਾਡੀ ਆਮਦਨੀ ਹੈਗੀ ਆ ਅਸੀਂ ਉਹਦੇ 'ਚ ਹੀ ਗੁਜ਼ਾਰਾ ਕਰੀਏ, ਇੱਧਰੋਂ ਉੱਧਰੋਂ ਕਰਜ਼ਾ ਨਾ ਚੁੱਕੀਏ। ਜੇ ਅਸੀਂ ਥੋੜ੍ਹੇ ਪੈਸੇ ਬਚਾ ਲੈਂਦੇ ਹਾਂ ਅਤੇ ਦੁੱਖ ਸੁੱਖ ਵੇਲੇ ਸਾਡੇ ਉਹ ਕੰਮ ਆਉਂਦੇ ਹੈਗੇ ਆ। ਕੁਛ ਬੱਚੇ ਜਿਹੜੇ ਆਪਣੇ ਨਹੁੰਆਂ ਨੂੰ ਖਾਂਦੇ ਰਹਿੰਦੇ ਆ, ਮੂੰਹ 'ਚ ਪਾ ਕੇ ਚਬਾਉਂਦੇ ਰਹਿੰਦੇ ਆ। ਮੈਂ ਦੇਖਿਆ ਬਹੁਤ ਵੱਡੇ ਵੀ ਹੈਗੇ ਜਿਨ੍ਹਾਂ ਨੂੰ ਇਹ ਆਦਤ ਪਈ ਹੋਈ ਆ। ਇਹ ਆਦਤ ਵੀ ਸਭ ਤੋਂ ਗੰਦੀ ਆਦਤ ਹੈਗੀ ਆ, ਇਹਦੇ ਨਾਲ ਵੀ ਗਰੀਬੀ ਆਉਂਦੀ ਹੈਗੀ ਆ। ਇਸ ਵਾਸਤੇ ਇਹ ਜਿਹੜੇ ਨਖੂਨ ਜਿਹੜੇ ਖਾਂਦੇ ਆ, ਚਬਾਉਂਦੇ ਆ, ਕੱਟ ਲੈਂਦੇ ਆ, ਉਹਨਾਂ ਸਾਰਿਆਂ ਨੂੰ ਆਦਤਾਂ ਨੂੰ ਹਟਾਓ ਤਾਂ ਕਿ ਸਾਡੇ ਘਰ 'ਚ ਗਰੀਬੀ ਨਾ ਆਵੇ। ਇੱਕ ਸਵੇਰ ਨੂੰ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ, ਕਿਉਂਕਿ ਅੰਮ੍ਰਿਤ ਵੇਲੇ ਹੀ ਬਾਬਾ ਜੀ ਦਾਤਾਂ ਵੰਡ ਰਹੇ ਹੁੰਦੇ ਆ ਅਤੇ ਸਾਨੂੰ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਚਾਹੀਦਾ ਆ। ਹੁਣ ਕਈ ਲੋਕ ਰਾਤ ਨੂੰ ਟੀਵੀ ਦੇਖੀ ਜਾਣਗੇ ਜਾਂ ਮੋਬਾਈਲ ਦੇਖੀ ਜਾਣਗੇ, ਰਾਤੀ 12-12, 1-1 ਵਜੇ ਤੱਕ ਸੌਣਗੇ, ਸਵੇਰੇ 10 ਵਜੇ ਸੌਂ ਕੇ ਉੱਠਣਗੇ ਅਤੇ ਉਹਨਾਂ ਨੇ ਸਵੇਰੇ ਅੰਮ੍ਰਿਤ ਵੇਲਾ ਕਿਹੜੇ ਵੇਲੇ ਉੱਠਣਾ? ਉਹਨਾਂ ਨੇ ਤਾਂ ਜਦੋਂ ਸੂਰਜ ਚੜ੍ਹ ਗਿਆ 10 ਵਜੇ ਉੱਠਣਾ ਹੈਗਾ ਆ। ਅਤੇ ਗਰੀਬੀ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਹੈਗਾ ਆ, ਕਿਉਂਕਿ ਉਹਨਾਂ ਦੇਰ ਨਾਲ ਸੌਣਾ, ਦੇਰ ਨਾਲ ਉੱਠਣਾ, ਵਾਹਿਗੁਰੂ ਦੇ ਚਰਨਾਂ ਨਾਲ ਨਹੀਂ ਜੁੜਨਾ ਹੈਗਾ। ਸਾਨੂੰ ਸਵੇਰੇ ਜ਼ਰੂਰ 3 ਵਜੇ ਉੱਠ ਕੇ ਨਿਤਨੇਮ ਕਰਨਾ ਚਾਹੀਦਾ ਆ, ਕਿਉਂਕਿ ਇਹ ਸਾਰੇ ਧਰਮਾਂ 'ਚ ਹੀ ਹੈਗਾ। ਸਵੇਰ ਨੂੰ ਜਿਹੜਾ ਅੰਮ੍ਰਿਤ ਵੇਲਾ ਹੈਗਾ ਆ, ਇਹ ਸਾਰੇ ਧਰਮ ਕਹਿੰਦੇ ਕਿ ਸਵੇਰੇ ਅੰਮ੍ਰਿਤ ਵੇਲਾ ਕਰੋ, ਉੱਠ ਕੇ ਅੰਮ੍ਰਿਤ ਵੇਲੇ ਉੱਠੋ, ਪਾਠ ਕਰੋ, ਗੁਰੂ ਦੇ ਚਰਨਾਂ ਨਾਲ ਜੁੜੋ। ਉਸ ਟਾਈਮ ਦਾਤਾ ਜੀ ਦਾਤਾਂ ਵੰਡ ਰਹੇ ਹੁੰਦੇ ਆ ਅਤੇ ਉਹ ਦਾਤਾਂ ਅਸੀਂ ਲੈਣੀਆਂ ਆ। ਜੇ ਅਸੀਂ 10 ਵਜੇ ਸੌਂ ਕੇ ਉੱਠੇ ਤਾਂ ਫਿਰ ਸਾਨੂੰ ਕਿਹੜੀਆਂ ਦਾਤਾਂ ਮਿਲਣੀਆਂ ਆ? ਅਤੇ ਇਹ ਵੀ ਗਰੀਬੀ ਦਾ ਸਭ ਤੋਂ ਵੱਡਾ ਕਾਰਨ ਆ ਕਿ ਜਿਹੜੇ ਅਸੀਂ 10-10 ਵਜੇ ਸੌਂ ਕੇ ਉੱਠਦੇ ਹੈਗੇ ਆ। ਸਾਨੂੰ ਜਲਦੀ ਉੱਠਣਾ ਚਾਹੀਦਾ ਆ, ਗੁਰੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਆ, ਨਿਤਨੇਮ ਕਰਨਾ ਚਾਹੀਦਾ। ਇਹ ਸਿੱਖ ਵਾਸਤੇ ਤਾਂ ਬਹੁਤ ਜ਼ਰੂਰੀ ਹੈਗਾ ਆ ਕਿ ਸਵੇਰੇ ਅੰਮ੍ਰਿਤ ਵੇਲਾ ਸੰਭਾਲਣ, ਨਿਤਨੇਮ ਕਰਨ, ਗੁਰੂ ਦੇ ਚਰਨਾਂ ਨਾਲ ਜੁੜਨ, ਗੁਰਦੁਆਰੇ ਜਾਣ, ਗੁਰੂ ਦੀ ਆਸ਼ੀਰਵਾਦ ਲੈਣ, ਅਤੇ ਬਾਬਾ ਜੀ ਨੇ ਗਰੀਬੀ ਆਉਣੀ ਨਹੀਂ ਦੇਣੀ ਹੈਗੀ। ਜੇ ਅਸੀਂ ਬਾਬਾ ਜੀ ਦੇ ਚਰਨ ਫੜ ਲਏ, ਬਾਬਾ ਜੀ ਦਾ ਆਸ਼ੀਰਵਾਦ ਲੈ ਲੈਣਾ, ਰੋਜ਼ ਅਸੀਂ ਗੁਰਦੁਆਰੇ ਜਾਣਾ ਹੈਗਾ। ਇਹ ਕਦੋਂ ਹੋਣਾ? ਜਦ ਅਸੀਂ ਸਵੇਰ ਨੂੰ ਜਲਦੀ ਉੱਠਾਂਗੇ, ਨਿਤਨੇਮ ਕਰਾਂਗੇ, ਅੰਮ੍ਰਿਤ ਵੇਲਾ ਸੰਭਾਲਾਂਗੇ। ਜੇਕਰ ਜਲਦੀ ਨਹੀਂ ਉੱਠ ਸਕਦੇ, ਫਿਰ ਵੀ ਸੂਰਜ ਨਿਕਲਣ ਤੋਂ ਪਹਿਲਾਂ ਆਪ ਜੀ ਜ਼ਰੂਰ ਉੱਠ ਜਾਇਆ ਕਰੋ। ਕਦੀ ਵੀ ਪੇੜ ਪੌਦੇ ਲੱਗੇ ਹੁੰਦੇ, ਵੱਡੇ ਵੱਡੇ ਪੇੜ ਲੱਗੇ ਹੁੰਦੇ, ਜਿਨ੍ਹਾਂ ਦੀ ਇੰਨੀ ਛਾਂ ਹੁੰਦੀ ਹੈਗੀ ਆ, ਉਹਨਾਂ ਦੇ ਥੱਲੇ ਬੈਠਦੇ ਹਾਂ ਆਪਾਂ, ਛਾਂ ਲੈਂਦੇ ਹਾਂ। ਉਹਨਾਂ ਦੇ ਥੱਲੇ ਕਦੀ ਵੀ ਪਿਸ਼ਾਬ ਨਹੀਂ ਕਰਨਾ ਚਾਹੀਦਾ, ਨਾ ਹੀ ਬੱਚਿਆਂ ਨੂੰ ਕਰਨ ਦੇਣਾ ਚਾਹੀਦਾ ਹੈਗਾ ਆ, ਕਿ ਉਹ ਤਾਂ ਸਾਨੂੰ ਛਾਂ ਦਿੰਦੇ ਆ ਤਾਂ ਅਸੀਂ ਉਹਨਾਂ ਦੇ ਛਾਂ ਦੇ ਥੱਲੇ ਬੈਠ ਕੇ ਆਪਣਾ ਗੰਦ ਫੈਲਾ ਦਿੰਦੇ ਹਾਂ ਅਤੇ ਉਹ ਵੀ ਸਾਨੂੰ ਕੋਈ ਅਸੀਸ ਨਹੀਂ ਦੇਣਗੇ, ਉਹਨਾਂ ਨੇ ਬਸ ਅਸੀਸ ਹੀ ਦੇਣੀ ਆ। ਇਸ ਵਾਸਤੇ ਕਦੀ ਵੀ ਉੱਥੇ ਬੈਠ ਕੇ ਪਿਸ਼ਾਬ ਨਾ ਕਰੋ ਅਤੇ ਨਾ ਹੀ ਬੱਚਿਆਂ ਨੂੰ ਕਰਨ ਦੇਵੋ। ਕਦੇ ਵੀ ਪੁੱਠੇ ਨਹੀਂ ਸੌਣਾ ਚਾਹੀਦਾ ਹੈਗਾ, ਹਮੇਸ਼ਾ ਸਿੱਧੇ ਹੀ ਸੌਵੋ। ਪੁੱਠੇ ਸੌਣ ਨਾਲ ਸਾਹ ਲੈਣ ਨੂੰ ਦਿੱਕਤ ਹੋ ਜਾਂਦੀ ਹੈਗੀ ਆ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੱਗ ਜਾਂਦੀਆਂ ਹੈਗੀਆਂ ਆ। ਇਸ ਵਾਸਤੇ ਜਾਂ ਤਾਂ ਸਿੱਧੇ ਸੌਵੋ ਜਾਂ ਸਾਈਡ ਪਰ ਸੌਂ ਜਾਵੋ, ਤਾਂ ਕਿ ਸਾਡੀ ਸਿਹਤ ਵੀ ਠੀਕ ਰਹੇ ਅਤੇ ਸਾਨੂੰ ਡਾਕਟਰਾਂ ਕੋਲ ਵੀ ਨਾ ਜਾਣਾ ਪਵੇ, ਕਿਉਂਕਿ ਜੇ ਡਾਕਟਰਾਂ ਕੋਲ ਜਾਵਾਂਗੇ ਤਾਂ ਫਿਰ ਵੀ ਪੈਸਾ ਹੀ ਖਰਚ ਹੋਣਾ। ਜਦੋਂ ਪੈਸਾ ਖਰਚ ਹੋਣਾ ਆ ਤਾਂ ਫਿਰ ਗਰੀਬੀ ਆਉਣ ਦਾ ਕਾਰਨ ਇਹ ਵੀ ਬਣ ਜਾਂਦਾ ਆ। ਸਾਡੇ ਘਰ ਕੋਈ ਵੀ ਮੰਗਣ ਵਾਲਾ ਆ ਜਾਂਦਾ ਆ, ਕੋਈ ਭਿਖਾਰੀ ਆ ਜਾਂਦਾ ਆ, ਰੋਟੀ ਮੰਗਦਾ ਆ ਜਾਂ ਕੋਈ ਹੋਰ ਵਸਤਰ ਮੰਗਦਾ ਆ ਜਾਂ ਥੋੜ੍ਹੇ ਬਹੁਤ ਪੈਸੇ ਮੰਗਦਾ ਆ, ਤਾਂ ਸਾਨੂੰ ਉਹਦੀ ਜ਼ਰੂਰ ਮਦਦ ਕਰ ਦੇਣੀ ਚਾਹੀਦੀ ਆ, ਕਿਉਂਕਿ ਇਹਨਾਂ ਦੇ ਆਸ਼ੀਰਵਾਦ ਵੀ ਲੈਣੇ ਬਹੁਤ ਜ਼ਰੂਰੀ ਆ, ਕਿਉਂਕਿ ਜਦ ਇਹ ਬਦ ਅਸੀਸਾਂ ਦੇ ਜਾਣ ਤਾਂ ਉਹ ਵੀ ਗਰੀਬੀ ਦਾ ਕਾਰਨ ਬਣ ਜਾਂਦੇ ਹੈਗੇ ਆ। ਇਸ ਵਾਸਤੇ ਦਰ 'ਤੇ ਆਏ ਹੋਏ ਕਿਸੇ ਵੀ ਭਿਖਾਰੀ ਨੂੰ ਖਾਲੀ ਨਹੀਂ ਮੋੜਨਾ ਚਾਹੀਦਾ। ਆਪਣੇ ਮਨ ਵਿੱਚ ਕਦੀ ਵੀ ਕਿਸੇ ਦੇ ਵਾਸਤੇ ਬੁਰੇ ਵਿਚਾਰ ਨਾ ਲੈ ਕੇ ਆਵੋ, ਕਿਸੇ ਨਾਲ ਈਰਖਾ ਨਾ ਕਰੋ, ਕਿਸੇ ਨਾਲ ਦਵੇਸ਼ ਨਾ ਰੱਖੋ ਆਪਣੇ ਮਨ ਦੇ ਵਿੱਚ। ਹਮੇਸ਼ਾ ਹਰ ਇੱਕ ਦਾ ਭਲਾ ਹੀ ਸੋਚੋ। ਜਦ ਅਸੀਂ ਦੂਸਰਿਆਂ ਦਾ ਭਲਾ ਸੋਚਾਂਗੇ ਤਾਂ ਸਾਡਾ ਵੀ ਭਲਾ ਆਪਣੇ ਆਪ ਹੀ ਰੱਬ ਜੀ ਨੇ ਕਰ ਦੇਣਾ ਆ। ਉਸ ਵਾਹਿਗੁਰੂ ਜੀ ਨੇ ਆਪ ਹੀ ਸਾਡੀਆਂ ਅਰਦਾਸਾਂ ਬੇਨਤੀਆਂ ਸੁਣ ਲੈਣੀਆਂ ਆ। ਜਦ ਅਸੀਂ ਨਾ ਕਿਸੇ ਨਾਲ ਈਰਖਾ ਕਰਨੀ, ਨਾ ਦਵੇਸ਼ ਕਰਨਾ ਆ, ਨਾ ਹੀ ਕਿਸੇ ਨੂੰ ਬੁਰਾ ਕਹਿਣਾ ਆ, ਨਾ ਹੀ ਕਿਸੇ ਚੁਗਲੀਆਂ ਨਿੰਦਿਆ ਕਰਨੀ ਆ, ਅਤੇ ਸਾਡੇ ਵੀ ਆਪਣੇ ਆਪ ਹੀ ਬਾਬਾ ਜੀ ਨੇ ਦਿਨ ਚੰਗੇ ਲਿਆ ਦੇਣੇ ਆ। ਆਪਣੇ ਘਰ ਦੇ ਵਿੱਚ ਕਦੇ ਵੀ ਕਿਸੇ ਨੂੰ ਬੁਰਾ ਭਲਾ ਨਾ ਕਹੋ।
ਬੱਚੇ ਆ, ਸ਼ਰਾਰਤਾਂ ਕਰਦੇ ਆ, ਉਹਨਾਂ ਨੂੰ ਬੁਰਾ ਭਲਾ ਨਾ ਕਹੋ। ਜੇ ਕੋਈ ਬੱਚਾ ਵੱਡਾ ਆ, ਕੰਮ ਕਰਦਾ ਆ, ਉਹਨੂੰ ਕੰਮ ਕਾਰ ਨਹੀਂ ਹੈਗਾ, ਉਹਨੂੰ ਵੀ ਬੁਰਾ ਭਲਾ ਨਾ ਕਹੋ, ਕਿਉਂਕਿ ਉਹਦਾ ਵੀ ਮਨ ਦੁਖੀ ਹੁੰਦਾ ਜਦੋਂ ਆਪ ਉਹਨੂੰ ਬੁਰਾ ਭਲਾ ਅਸੀਂ ਕਹਿੰਦੇ ਹੈਗੇ ਆ ਕਿ ਤੂੰ ਇੰਨਾ ਵੱਡਾ ਹੋ ਗਿਆ, ਕੰਮ ਨਹੀਂ ਕਰਨ ਜਾਂਦਾ, ਤੇਰੀ ਨੌਕਰੀ ਕਿਉਂ ਨਹੀਂ ਹੈਗੀ। ਅਤੇ ਇਸ ਤਰ੍ਹਾਂ ਦੇ ਤਾਅਨੇ ਜਿਹੜੇ ਨਾ ਉਹ ਨਾ ਦਿਆ ਕਰੋ, ਕਿਉਂਕਿ ਇਹ ਵੀ ਇੱਕ ਗਰੀਬੀ ਦਾ ਕਾਰਨ ਬਣ ਜਾਂਦੇ ਆ। ਕਿਸੇ ਵੀ ਭਿਖਾਰੀ ਕੋਲੋਂ ਕੋਈ ਵੀ ਚੀਜ਼ ਨਹੀਂ ਲੈਣੀ ਚਾਹੀਦੀ ਹੈਗੀ। ਜਿਵੇਂ ਇਹ ਸ਼ਨੀਵਾਰ ਨੂੰ ਆਉਂਦੇ ਆ, ਇੰਨਾ ਆਟਾ ਤੇਲ ਇਕੱਠਾ ਕਰ ਲੈਂਦੇ ਹੈਗੇ ਆ, ਕਰਕੇ ਫਿਰ ਉਹਨੂੰ ਵੇਚ ਦਿੰਦੇ ਹੈਗੇ ਆ। ਅਤੇ ਜੇ ਉਹ ਕਦੇ ਵੀ ਵੇਚਣ ਤਾਂ ਨਹੀਂ ਲੈਣੇ ਚਾਹੀਦੇ। ਵੈਸੇ ਤਾਂ ਉਹ ਦੁਕਾਨਾਂ 'ਤੇ ਜਾ ਕੇ ਹੀ ਵੇਚਦੇ ਹੈਗੇ ਆ। ਹੁਣ ਜਿਹਨਾਂ ਨੂੰ ਥੋੜ੍ਹਾ ਖੁੱਲ੍ਹਾ ਚਾਹੀਦਾ, ਉਹਨਾਂ ਤੋਂ ਜਾ ਕੇ ਉਹਨਾਂ ਕੋਲ ਲੈ ਕੇ ਆਉਂਦੇ ਹੈਗੇ ਆ, ਪਰ ਉਹਨਾਂ ਕੋਲ ਕਦੇ ਵੀ ਨਾ ਖਰੀਦੋ ਤੇਲ ਇਹ, ਨਾ ਆਟਾ ਉਹਨਾਂ ਦਾ ਕਦੇ ਖਰੀਦੋ, ਕਿਉਂਕਿ ਉਹ ਤਾਂ ਗਰੀਬੀ ਦਾ ਕਰਕੇ ਖਰੀਦ ਕੇ ਲਿਆਏ, ਅਸੀਂ ਉਹਨਾਂ ਕੋਲ ਹੋਰ ਖਰੀਦ ਲਿਆ ਤਾਂ ਅਸੀਂ ਆਪਣੇ ਆਪ ਹੀ ਗਰੀਬ ਹੋ ਜਾਣਾ ਹੈਗਾ ਆ। ਇਸ ਵਾਸਤੇ ਇਹਨਾਂ ਚੀਜ਼ਾਂ ਤੋਂ ਵੀ ਨਾ ਪਰਹੇਜ਼ ਕਰਨਾ ਚਾਹੀਦਾ ਆ। ਦੇਖੋ, ਬੱਤੀ ਚਲੀ ਜਾਂਦੀ, ਆਪਾਂ ਆਪਣੇ ਘਰ 'ਚ ਮੋਮਬੱਤੀ ਜਾਂ ਦੀਵਾ ਜਗਾ ਲੈਂਦੇ ਹੈਗੇ ਆ। ਇਨਵੇਟਰ ਵੀ ਕਿੰਨੀ ਵਾਰ ਖਤਮ ਹੋ ਜਾਂਦੇ ਹੈਗੇ ਆ। ਰਾਤ ਹੋ ਗਈ ਆ, ਦੀਵਾ ਮੋਮਬੱਤੀ ਜਗਾ ਲਈ। ਉਹ ਜਲਦੇ ਹੋਏ ਦੀਵੇ ਨੂੰ ਜਾਂ ਮੋਮਬੱਤੀ ਨੂੰ ਫੂਕ ਮਾਰ ਕੇ ਕਦੀ ਨਾ ਬੁਝਾਵੋ, ਉਹਨੂੰ ਕਿਸੇ ਵੀ ਹੱਥ ਨਾਲ ਹਵਾ ਦੇ ਕੇ ਬੁਝਾ ਲਵੋ, ਕਿਉਂਕਿ ਉਹਨੂੰ ਕਦੀ ਵੀ ਆਪਣੇ ਫੂਕ ਨਾਲ ਨਾ ਬੁਝਾਵੋ। ਇਸ ਕੰਮ ਨਾਲ ਵੀ ਘਰ 'ਚ ਗਰੀਬੀ ਆ ਜਾਂਦੀ ਹੈਗੀ। ਆਪ ਜੀ ਜਦੋਂ ਵੀ ਪ੍ਰਸ਼ਾਦਾ ਛਕਣ ਲੱਗਦੇ ਹੋ ਤੇ ਵਾਹਿਗੁਰੂ ਸਤਿਨਾਮ ਜ਼ਰੂਰ ਕਿਹਾ ਕਰੋ। ਵਾਹਿਗੁਰੂ ਸਤਿਨਾਮ ਕਹਿ ਕੇ ਹੀ ਪ੍ਰਸ਼ਾਦਾ ਖਾਇਆ ਕਰੋ। ਇੰਨਾ ਘਰ 'ਚ ਬਰਕਤਾਂ ਆਉਂਦੀਆਂ ਆ ਅਤੇ ਗਰੀਬੀ ਦੂਰ ਹੋ ਜਾਂਦੀ ਹੈਗੀ ਆ। ਕਦੀ ਵੀ ਝੂਠੀ ਕਸਮ ਨਹੀਂ ਖਾਣੀ ਚਾਹੀਦੀ ਹੈਗੀ, ਕਿਉਂਕਿ ਝੂਠੀ ਕਸਮ ਖਾਣ ਨਾਲ ਵੀ ਸਾਡਾ ਕੋਈ ਭਲਾ ਨਹੀਂ ਹੁੰਦਾ, ਉਹ ਤਾਂ ਬੁਰਾ ਹੀ ਹੁੰਦਾ ਹੈਗਾ ਆ। ਅਤੇ ਝੂਠੀ ਕਸਮ ਖਾਣ ਤੋਂ ਵੀ ਹਮੇਸ਼ਾ ਪਰਹੇਜ਼ ਕਰਨਾ ਚਾਹੀਦਾ ਹੈਗਾ ਆ। ਉਸ ਵਾਹਿਗੁਰੂ ਤੋਂ ਹਮੇਸ਼ਾ ਡਰਨਾ ਚਾਹੀਦਾ ਹੈਗਾ ਆ। ਕਈ ਲੋਕਾਂ ਦੀ ਆਦਤ ਹੈਗੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਕਸਮ, ਵਾਹਿਗੁਰੂ ਜੀ ਦੀ ਕਸਮ, ਇੱਦਾਂ ਕਸਮਾਂ ਖਾ ਲੈਣਗੇ, ਚਾਹੇ ਉਹ ਝੂਠੀਆਂ ਹੋਣ ਚਾਹੇ ਸੱਚੀਆਂ ਹੋਣ। ਇਹ ਕਸਮਾਂ ਕਦੀ ਨਹੀਂ ਖਾਣੀਆਂ ਚਾਹੀਦੀਆਂ। ਇਹ ਕਸਮਾਂ ਖਾਣ ਨਾਲ ਵੀ ਸਾਡੇ ਜਿਹੜੀ ਗਰੀਬੀ ਆ ਜਾਂਦੀ ਹੈਗੀ ਆ। ਇੱਕ ਘਰ ਦੇ ਵਿੱਚ ਨਾ ਚੱਪਲਾਂ ਜਾਂ ਜੁੱਤੇ ਸਾਡੇ ਪੁੱਠੇ ਹੋ ਜਾਂਦੇ ਆ, ਆਉਂਦੇ ਜਾਂਦੇ ਪੈਰ ਲੱਗਦਾ ਤਾਂ ਪੁੱਠੇ ਹੋ ਜਾਂਦੇ ਹੈਗੇ ਆ। ਅਤੇ ਉਹਨਾਂ ਨੂੰ ਜੇ ਦੇਖ ਲੈਂਦੇ ਤਾਂ ਉਹਨਾਂ ਨੂੰ ਉਸੇ ਟਾਈਮ ਸਿੱਧੇ ਕਰ ਦਿਆ ਕਰੋ। ਜੇ ਆਪ ਜੀ ਉਹਨੂੰ ਸਿੱਧਾ ਨਹੀਂ ਕਰਦੇ ਹੈਗੇ ਤਾਂ ਇਹਦੇ ਨਾਲ ਵੀ ਗਰੀਬੀ ਆ ਜਾਂਦੀ ਹੈਗੀ ਆ। ਇੱਕ ਘਰ ਦੀ ਨਾ ਸਾਫ਼ ਸਫਾਈ ਬਹੁਤ ਰੱਖਣੀ ਚਾਹੀਦੀ ਆ। ਹੁਣ ਕਿੰਨੀ ਵਾਰ ਹੁੰਦਾ ਕਿ ਪੌੜੀਆਂ ਦੇ ਵਿੱਚ ਜਾਂ ਇੱਧਰ ਉੱਧਰ ਜਾਲੇ ਲੱਗੇ ਹੁੰਦੇ ਆ, ਅਸੀਂ ਉਹਨਾਂ ਨੂੰ ਸਾਫ਼ ਨਹੀਂ ਕਰਦੇ ਹੈਗੇ। ਅਤੇ ਜਿੱਥੇ ਜਿੱਥੇ ਵੀ ਜਾਲੇ ਲੱਗੇ ਹੋਣ, ਉਹ ਮਹੀਨੇ ਕੁ ਬਾਅਦ ਜ਼ਰੂਰ ਦੇਖ ਲੈਣੇ ਚਾਹੀਦੇ ਕਿੱਥੇ ਲੱਗੇ ਹੋਏ ਆ, ਅਤੇ ਉਹਨਾਂ ਨੂੰ ਝਾੜੂ ਨਾਲ ਜ਼ਰੂਰ ਸਾਫ਼ ਕਰ ਦੇਣਾ ਚਾਹੀਦਾ ਹੈਗਾ ਆ, ਕਿਉਂਕਿ ਇਹ ਜਾਲੇ ਵੀ ਜਿਹੜੇ ਹੈਗੇ ਆ, ਇਹ ਵੀ ਕੋਈ ਘਰ 'ਚ ਚੰਗੀ ਚੀਜ਼ ਨਹੀਂ ਹੈਗੀ। ਇਹਨਾਂ ਵੀ ਘਰ 'ਚ ਗਰੀਬੀ ਆਉਣ ਦੇ ਚਾਂਸ ਹੋ ਜਾਂਦੇ ਹੈਗੇ ਆ। ਇਸ ਵਾਸਤੇ ਘਰਾਂ 'ਚ ਜਾਲੇ ਜੂਲੇ ਨਾ ਲੱਗਣ ਦਿਆ ਕਰੋ।
ਇੱਕ ਰਾਤ ਵੇਲੇ ਘਰ 'ਚ ਝਾੜੂ ਨਹੀਂ ਲਗਾਉਣਾ ਚਾਹੀਦਾ। ਜਿਵੇਂ ਰਾਤ ਨੂੰ 9-10 ਵੱਜ ਗਏ, ਝਾੜੂ ਲਗਾਉਣ ਲੱਗ ਗਏ ਹੈਗੇ ਆ। ਜੇ ਮਜਬੂਰੀ 'ਚ ਕਦੀ ਲਗਾਉਣਾ ਵੀ ਪੈ ਜਾਏ ਤਾਂ ਉਹ ਕੂੜੇ ਨੂੰ ਇਕੱਠਾ ਕਰਕੇ ਆਪਣੇ ਅੰਦਰ ਹੀ ਰੱਖ ਲਓ, ਸਵੇਰੇ ਉੱਠ ਕੇ ਬਾਹਰ ਡਸਟਬਿਨ ਜਿਹੜਾ ਪਿਆ ਉਹਦੇ 'ਚ ਪਾ ਦਿਓ, ਲੇਕਿਨ ਰਾਤ ਨੂੰ ਕੂੜਾ ਕਦੀ ਨਾ ਸੁੱਟੋ। ਇੱਕ ਜੇ ਅਸੀਂ ਕੱਪੜਾ ਪਾਇਆ ਹੋਇਆ ਆ, ਉਹ ਪਾਉਂਦੇ ਸਾਰ ਉਧੜ ਗਿਆ ਹੈਗਾ ਆ ਜਾਂ ਕਮੀਜ਼ ਦਾ ਬਟਨ ਟੁੱਟ ਗਿਆ ਹੈਗਾ ਆ, ਤਾਂ ਆਪਾਂ ਨੂੰ ਪਾਏ ਪਾਏ ਸੀਣ ਲੱਗ ਜਾਣੇ ਜਾਂ ਬਟਨ ਲਗਾਉਣ ਲੱਗ ਜਾਣੇ ਆ। ਬੀਬੀਓ, ਇਹ ਵੀ ਕੰਮ ਨਾ ਕਰਿਆ ਕਰੋ। ਉਸ ਕੱਪੜੇ ਨੂੰ ਉਤਾਰ ਲਿਆ, ਲਾਹ ਕੇ ਫਿਰ ਉਸ ਨੂੰ ਬਟਨ ਲਗਾ ਲਿਆ ਜਾਂ ਉਹਨੂੰ ਸੀ ਲਿਆ, ਇਹ ਕੰਮ ਬਿਲਕੁਲ ਨਾ ਕਰਿਆ ਕਰੋ। ਇੱਕ ਅਸੀਂ ਸ਼ਮਸ਼ਾਨ ਘਾਟ ਜਾਂਦੇ ਹੈਗੇ ਆ, ਕਿਸੇ ਦੀ ਡੈਥ ਹੋ ਜਾਂਦੀ ਹੈ, ਜਾਣਾ ਹੀ ਪੈਂਦਾ ਹੈਗਾ ਆ, ਤੇ ਉੱਥੇ ਜਾ ਕੇ ਬਿਲਕੁਲ ਕਈ ਲੋਕ ਹੱਸਣ ਲੱਗ ਜਾਂਦੇ, ਹੱਸਣਾ ਨਹੀਂ ਚਾਹੀਦਾ ਹੈਗਾ। ਇਹ ਬਿਲਕੁਲ ਕੰਮ ਨਾ ਕਰਿਆ ਕਰੋ ਮੇਰੀਆਂ ਬੀਬੀਓ ਭੈਣੋ, ਇਹ ਤੋਂ ਥੋੜ੍ਹਾ ਪਰਹੇਜ਼ ਕਰਿਆ ਕਰੋ। ਇੱਕ ਅਸੀਂ ਆਪਣੇ ਘਰ ਵਿੱਚ ਪੋਥੀਆਂ ਰੱਖੀਆਂ ਹੋਈਆਂ ਆ ਪਾਠ ਦੀਆਂ, ਕਈਆਂ ਨੇ ਆਪਣੇ ਘਰ ਗੁਟਕੇ ਸਾਹਿਬ ਰੱਖੇ ਹੋਏ ਆ ਅਤੇ ਉਹਨਾਂ ਦਾ ਪਾਠ ਨਹੀਂ ਕਰਦੇ ਉਹ, ਉਹਨਾਂ ਨੂੰ ਬਸ ਇੱਦਾਂ ਹੀ ਰੱਖਿਆ ਹੋਇਆ ਆ ਅਤੇ ਦੇਖ ਕੇ ਰੋਜ਼ ਉੱਥੇ ਪਏ ਰਹਿੰਦੇ ਹੈਗੇ ਆ, ਨਾ ਉਹਨਾਂ ਦੀ ਸਾਂਭ ਸੰਭਾਲ ਕਰਦੇ ਹੈਗੇ ਆ। ਅਤੇ ਉਹ ਜ਼ਰੂਰ ਕਰਿਆ ਕਰੋ। ਜੇ ਆਪ ਜੀ ਨੇ ਆਪਣੇ ਘਰ ਗੁਟਕਾ ਸਾਹਿਬ ਜੀ ਰੱਖੇ ਹੋਏ ਆ ਜਾਂ ਪੋਥੀਆਂ ਰੱਖੀਆਂ ਹੋਈਆਂ ਆ, ਤਾਂ ਉਹਨਾਂ ਨੂੰ ਬੈਠ ਕੇ ਜ਼ਰੂਰ ਪੜ੍ਹਿਆ ਕਰੋ। ਉਹਨਾਂ ਨੂੰ ਪੜ੍ਹਨ ਨਾਲ ਹੀ ਸਾਡੇ ਘਰ 'ਚ ਬਰਕਤਾਂ ਆਉਣੀਆਂ ਹੈਗੀਆਂ ਆ। ਜੇ ਉਹ ਇੱਦਾਂ ਹੀ ਪਈਆਂ ਰਹਿਣੀਆਂ ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਆਪ ਜੀ ਉਹਨਾਂ ਨੂੰ ਨਹੀਂ ਇਸਤੇਮਾਲ ਕਰਦੇ ਹੋ ਤਾਂ ਆਪ ਗੁਰਦੁਆਰਾ ਸਾਹਿਬ ਜਾ ਕੇ ਉਹਨਾਂ ਨੂੰ ਰੱਖ ਆਵੋ। ਉੱਥੇ ਕੋਈ ਵੀ ਸੰਗਤ ਦੀ ਸੇਵਾ ਕਰੇਗਾ, ਉਹਨਾਂ ਨੂੰ ਪੜ੍ਹੇਗਾ, ਉਹਨਾਂ 'ਚ ਕੋਈ ਨੌਲੇਜ ਪ੍ਰਾਪਤ ਕਰੇਗਾ, ਉਹ ਵਰਤੋਂ ਵਿੱਚ ਆ ਜਾਣਗੀਆਂ ਅਤੇ ਉਹਨਾਂ ਦਾ ਵੀ ਬੇਅਦਬੀ ਨਾ ਹੋਏਗੀ। ਉਹਨਾਂ ਨੂੰ ਜ਼ਰੂਰ ਆਪ ਜੀ ਗੁਰਦੁਆਰੇ ਜਾ ਕੇ ਰੱਖ ਆਇਆ ਕਰੋ। ਜੇ ਆਪ ਜੀ ਰੋਜ਼ ਉਹਨਾਂ ਨੂੰ ਪੜ੍ਹਦੇ ਹੋ ਤਾਂ ਬਹੁਤ ਚੰਗੀ ਗੱਲ ਆ, ਰੋਜ਼ ਪੜ੍ਹਨਾ ਚਾਹੀਦਾ ਹੈਗਾ ਆ। ਚਾਹੇ ਆਪ ਜੀ ਜਿਵੇਂ ਪਾਠ ਕਰਦੇ ਹੋ, ਪਾਠ ਕਰਿਆ ਕਰੋ। ਕੋਈ ਆਪ ਜੀ ਨੇ ਰੱਖੀ ਹੋਈਆਂ ਸਾਖੀਆਂ ਦੀਆਂ ਕਿਤਾਬਾਂ ਰੱਖੀਆਂ ਹੋਈਆਂ, ਰੋਜ਼ ਇੱਕ ਅੱਧ ਸਾਖੀ ਪੜ੍ਹ ਲਿਆ ਕਰੋ, ਜਾਂ ਜਿਸ ਟਾਈਮ ਵੀ ਟਾਈਮ ਮਿਲੇ ਆਪ ਜੀ ਉਸ ਟਾਈਮ ਸਾਖੀ ਬੈਠ ਕੇ ਪੜ੍ਹ ਲਵੋ। ਵਰਤੋਂ ਵਿੱਚ ਉਹਨਾਂ ਕਿਤਾਬਾਂ ਨੂੰ ਜ਼ਰੂਰ ਲੈ ਕੇ ਆਇਆ ਕਰੋ, ਧਾਰਮਿਕ ਕਿਤਾਬਾਂ ਨੂੰ। ਜੇ ਨਹੀਂ ਲੈ ਕੇ ਆ ਸਕਦੇ ਹੈਗੇ ਤਾਂ ਉਹਨਾਂ ਨੂੰ ਜ਼ਰੂਰ ਆਪ ਜੀ ਗੁਰਦੁਆਰੇ ਭੇਟ ਕਰ ਦਿਓ, ਤਾਂ ਕਿ ਉਹਨਾਂ ਦੀ ਬੇਅਦਬੀ ਨਾ ਹੋਵੇ। ਉਹਨਾਂ ਤੋਂ ਕੋਈ ਨਾ ਕੋਈ ਜ਼ਰੂਰ ਪੜ੍ਹੇ ਅਤੇ ਉਹਨਾਂ ਵਿੱਚੋਂ ਆਪਣਾ ਨੌਲੇਜ ਵਧਾਵੇ। ਮੈਂ ਇਸ ਤਰ੍ਹਾਂ ਦੇ ਬਹੁਤ ਹੀ ਦੇਖੇ ਆ ਬੰਦੇ ਗਰੀਬ ਜਿਹੜੇ ਇਹ ਕਿਤਾਬਾਂ ਨਹੀਂ ਖਰੀਦ ਸਕਦੇ ਹੈਗੇ। ਜੇ ਗੁਰਦੁਆਰੇ ਪਈਆਂ ਹੋਣਗੀਆਂ ਤਾਂ ਉਹ ਜ਼ਰੂਰ ਚੁੱਕਣਗੇ ਉਹਨਾਂ ਨੂੰ, ਚੁੱਕ ਕੇ ਪੜ੍ਹਨਗੇ, ਪੜ੍ਹ ਕੇ ਫਿਰ ਉੱਥੇ ਹੀ ਰੱਖ ਜਾਣਗੇ, ਚਾਹੇ ਮਹੀਨੇ ਬਾਅਦ, 2 ਮਹੀਨੇ ਬਾਅਦ। ਅਤੇ ਆਪ ਜੀ ਨਾ ਇਹ ਕੰਮ ਜ਼ਰੂਰ ਕਰਿਆ ਕਰੋ, ਉਹ ਗਰੀਬਾਂ ਵਿਚਾਰਿਆਂ ਦਾ ਵੀ ਇਹ ਕਿਤਾਬਾਂ ਕੰਮ ਆ ਜਾਂਦੀਆਂ ਹੈ। ਜੇ ਆਪ ਜੀ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤੇ ਆਪ ਜੀ ਦੇ ਘਰ ਜ਼ਰੂਰ ਖੁਸ਼ਹਾਲੀ ਆ ਜਾਏਗੀ ਅਤੇ ਗਰੀਬੀ ਦੂਰ ਹੋ ਜਾਏਗੀ। ਇਹਨਾਂ ਗੱਲਾਂ ਵੱਲ ਬਹੁਤ ਹੀ ਧਿਆਨ ਰੱਖਣਾ, ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਹੋਵੇ ਜਿਹਦੇ ਨਾਲ ਸਾਡੇ ਘਰ 'ਚ ਗਰੀਬੀ ਆਵੇ।
ਕੋਈ ਵੀ ਆਪਣੇ ਘਰ ਗਰੀਬ ਨਹੀਂ ਰਹਿਣਾ ਚਾਹੁੰਦਾ ਹੈਗਾ। ਪਰਮਾਤਮਾ ਸਾਰਿਆਂ ਨੂੰ ਹੀ ਚੰਗੇ ਦਿਨ ਦਿਖਾਵੇ, ਸਾਰੇ ਹੀ ਆਪਣੇ ਘਰਾਂ 'ਚ ਖੁਸ਼ ਰਹਿਣ। ਪਰ ਇਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ ਆ, ਇਹਨਾਂ ਨੂੰ ਆਪ ਜੀ ਜ਼ਰੂਰ ਧਿਆਨ 'ਚ ਰੱਖਣਾ। ਜੇ ਵੀਡੀਓ ਪਸੰਦ ਆਉਂਦੀ ਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।